ਦੋਸਤੋ, ਅੱਜ ਅਸੀਂ ਜਲੰਧਰ ਜਿਮਨੀ ਚੋਣ ਤੇ ਚਰਚਾ ਕਰਾਂਗੇ। ਦੇਖਾਂਗੇ ਕਿ ਇਸ ਚੋਣ ਦਾ ਆਉਣ ਵਾਲੀਆਂ ਜਿਮਨੀ ਚੋਣ ਤੇ ਵੀ ਅਸਰ ਪਵੇਗਾ ਜਾਂ ਇਸ ਦਾ ਕਿਸ ਪਾਰਟੀ ਦੇ ਜੇਤੂ ਹੋਣ ਦੇ ਆਸਾਰ ਹਨ। ਸਭ ਤੋਂ ਪਹਿਲਾਂ ਆਪਾਂ ਇਸ ਗੱਲ ਤੇ ਚਰਚਾ ਕਰ ਰਹੇ ਹਾਂ ਕਿ ਇੱਥੇ ਕਿਹੜੇ-ਕਿਹੜੇ ਉਮੀਦਵਾਰ ਖੜੇ ਹਨ। ਸ਼੍ਰੋਮਣੀ ਅਕਾਲੀ ਦਲ ਵੱਲੋਂ ਸਰਜੀਤ ਕੌਰ, ਕਾਂਗਰਸ ਪਾਰਟੀ ਵੱਲੋਂ ਸੁਰਿੰਦਰ ਕੌਰ, ਬੀਐਸਪੀ ਵੱਲੋਂ ਬਿੰਦਰ ਕੁਮਾਰ ਲਾਖਾ, ਆਮ ਆਦਮੀ ਪਾਰਟੀ ਵੱਲੋਂ ਮਹਿੰਦਰ ਭਗਤ ਤੇ Seetal Angural, ਜਿਸ ਦੇ ਕਾਰਨ ਇਹ ਸੀਟ ਖਾਲੀ ਹੋਈ ਸੀ, ਉਹਨਾਂ ਨੇ ਆਪ ਤੋਂ ਅਸਤੀਫਾ ਦੇ ਦਿੱਤਾ ਸੀ ਤੇ ਉਹ ਭਾਰਤੀ ਜਨਤਾ ਪਾਰਟੀ ਵੱਲੋਂ ਖੜੇ ਹਨ। ਪੰਜਾਬ ਵਿੱਚ ਜਿਮਨੀ ਚੋਣਾਂ ਦਾ ਕੀ ਇਸ ਚੋਣ ਦਾ ਅਸਰ ਪਵੇਗਾ, ਆਓ ਅਸੀਂ ਇਸ ਤੇ ਚਰਚਾ ਕਰਾਂਗੇ। ਅਜਿਹਾ ਨਹੀਂ ਹੈ ਕਿ ਇੱਕ ਚੋਣ ਦਾ ਦੂਸਰੀਆਂ ਚੋਣਾਂ ਤੇ ਵੀ ਅਸਰ ਪਵੇ, ਕਿਉਂਕਿ ਤੁਸੀਂ ਦੇਖਦੇ ਹੋ ਕਿ ਦੋ ਹਜ਼ਾਰ ਬਾਈ ਵਿੱਚ ਆਮ ਆਦਮੀ ਪਾਰਟੀ ਨੇ ਬਾਨਵੇਂ ਸੀਟਾਂ ਜਿੱਤੀਆਂ ਸਨ, ਪਰੰਤੂ ਉਹ ਸੰਗਰੂਰ ਦੀ ਸੀਟ ਹਾਰ ਗਏ ਸਨ। ਇਸ ਤਰ੍ਹਾਂ ਲੋਕਾਂ ਦਾ ਟੇਸਟ ਦਾ ਪਤਾ ਨਹੀਂ ਲੱਗਦਾ ਕਿ ਉਹ ਕਿਸ ਪਾਸੇ ਝੁਕ ਜਾਣ। ਦੂਸਰਾ, ਜਲੰਧਰ ਵਿੱਚ ਪਿਛਲੀਆਂ ਚੋਣਾਂ ਦੌਰਾਨ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਆਪਣੇ ਮੁੱਖ ਮੰਤਰੀ ਹੈਗੇ ਆ Charanjit Channi ਜੀ, ਉਹ ਬਹੁਮਤ ਨਾਲ ਜਿੱਤੇ ਹਨ। ਇਸ ਤੋਂ ਇਲਾਵਾ ਜਿਹੜੀਆਂ ਆਪਣੀਆਂ ਸੰਸਦ ਦੀਆਂ ਚੋਣਾਂ ਹੋਈਆਂ ਹਨ, ਐਮਪੀ ਦੇ ਇਲੈਕਸ਼ਨ ਹੋਏ ਹਨ, ਉਹਨਾਂ ਵਿੱਚ ਵੀ ਜਿਹੜੀ ਆਮ ਆਦਮੀ ਪਾਰਟੀ ਤੇਰਾਂ ਜ਼ੀਰੋ ਦਾ ਨਾਅਰਾ ਲਗਾ ਰਹੀ ਸੀ, ਪਰੰਤੂ ਤਿੰਨ ਸੀਟਾਂ ਹੀ ਪ੍ਰਾਪਤ ਹੋਈਆਂ। ਤੁਸੀਂ ਜਾਣਦੇ ਹੋ ਕਿ ਕਾਂਗਰਸ ਨੇ ਇੱਥੋਂ ਪੰਜਾਬ ਵਿੱਚੋਂ ਸੱਤ ਸੰਸਦ ਮੈਂਬਰ ਜਿੱਤ ਕੇ ਭੇਜੇ ਹਨ, ਤਿੰਨ ਆਮ ਆਦਮੀ ਪਾਰਟੀ ਦੇ ਹਨ, ਇੱਕ ਅਕਾਲੀ ਦਲ ਦਾ ਤੇ ਦੋ ਆਜ਼ਾਦ ਉਮੀਦਵਾਰ ਜਿੱਤੇ ਹਨ, ਜਿਨ੍ਹਾਂ ਵਿੱਚੋਂ ਸਰਬਜੀਤ ਸਿੰਘ ਤੇ ਅੰਮ੍ਰਿਤਪਾਲ ਸਿੰਘ ਜੀ ਜਿੱਤੇ ਹਨ। ਇਸ ਤਰ੍ਹਾਂ ਅਸੀਂ ਦੇਖਦੇ ਹਾਂ ਕਿ ਜੇਕਰ ਅਸੀਂ ਪਿਛਲੀਆਂ ਚੋਣਾਂ ਦਾ ਐਨਾਲਾਈਜ਼ ਕਰੀਏ ਤਾਂ ਇਸ ਦਾ ਨਵੀਆਂ ਚੋਣਾਂ ਤੇ ਅਸਰ ਨਹੀਂ ਪੈ ਸਕਦਾ। ਦੂਸਰਾ, ਇੱਥੋਂ ਸਾਰੀਆਂ ਪਾਰਟੀਆਂ ਨੇ ਜ਼ੋਰ ਲਗਾਇਆ ਹੋਇਆ ਹੈ, ਕਿਉਂਕਿ ਉਹ ਕਹਿ ਰਹੇ ਹਨ ਕਿ ਜੇਕਰ ਅਸੀਂ ਜਲੰਧਰ ਜਿੱਤ ਲਿਆ ਤਾਂ ਅਸੀਂ ਆਉਣ ਵਾਲੇ ਜਿਹੜੀਆਂ ਜਿਮਨੀ ਚੋਣਾਂ ਵਿੱਚ ਚਾਰ ਵਿਧਾਨ ਸਭਾ ਹਲਕੇ ਹਨ, ਉਹ ਵੀ ਜਿੱਤ ਲਵਾਂਗੇ। ਖੈਰ, ਆਪਾਂ ਜਲੰਧਰ ਜਿਮਨੀ ਚੋਣ ਦੀ ਹੀ ਰਿਜ਼ਲਟ ਆਉਣ ਦੀ ਕੋ ਦੇਖੀਏ ਕਿ ਕੌਣ ਇੱਥੋਂ ਜਿੱਤਦਾ ਹੈ, ਕਿਉਂਕਿ ਇੱਥੇ ਸਾਰੀਆਂ ਪਾਰਟੀਆਂ ਆਪਣਾ ਪੂਰਾ ਜ਼ੋਰ ਲਗਾ ਰਹੀਆਂ ਹਨ। ਇੱਥੋਂ ਜੇਕਰ ਦੇਖਿਆ ਜਾਵੇ ਤਾਂ ਕਿਸ ਪਾਰਟੀ ਦਾ ਪਲੜਾ ਭਾਰੀ ਹੈ, ਤਾਂ Seetal Angural, ਜੋ ਕਿ ਬਾਰ-ਬਾਰ ਪਾਰਟੀ ਬਦਲ ਰਹੇ ਹਨ, ਪਹਿਲਾਂ ਬੀਜੇਪੀ ਸਨ, ਫਿਰ ਆਪ 'ਚ ਚਲੇ ਗਏ, ਫਿਰ ਬੀਜੇਪੀ ਚਲੇ ਗਏ ਹਨ। ਉਹ ਦਲ ਬਦਲੂ ਹਨ ਤੇ ਬਾਰ-ਬਾਰ ਲੋਕਾਂ ਵਿੱਚ ਉਹਨਾਂ ਨੇ ਆਪਣਾ ਅਕਸ਼ ਜਿਹੜਾ ਆ ਉਹ ਖਰਾਬ ਕਰ ਲਿਆ ਹੈ ਤੇ ਇਸ ਤਰ੍ਹਾਂ ਲੱਗਦਾ ਹੈ ਕਿ ਉਹਨਾਂ ਦਾ ਜਿਹੜਾ ਗ੍ਰਾਫ ਆ ਉੱਪਰ ਜਾਣ ਦੀ ਬਜਾਏ ਨੀਚੇ ਜਾਵੇਗਾ ਤੇ ਉਹ ਚੌਥੇ ਨੰਬਰ ਤੇ ਲਗਭਗ ਰਹਿ ਸਕਦੇ ਹਨ ਜਾਂ ਤੀਜੇ ਤੇ।
ਇਸ ਤੋਂ ਇਲਾਵਾ ਇੱਥੇ ਬੀ ਐਸ ਪੀ ਨੇ ਬਿੰਦਰ ਕੁਮਾਰ ਲਾਖਾ ਨੂੰ ਖੜ੍ਹਾ ਕੀਤਾ ਹੈ, ਜਿਸ ਦਾ ਸਮਰਥਨ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਬਾਦਲ ਦੇ ਧੜੇ ਵੱਲੋਂ ਕੀਤਾ ਗਿਆ ਹੈ। ਅਜਿਹਾ ਹੋ ਸਕਦਾ ਬੀ ਐਸ ਪੀ ਦਾ ਬੇਸ਼ੱਕ ਇੱਥੇ ਵੋਟਰ ਜ਼ਿਆਦਾ ਹਨ, ਸਪੋਰਟਰ ਵੀ ਜ਼ਿਆਦਾ ਹੋ ਸਕਦੇ ਹਨ, ਪਰੰਤੂ ਉਹ ਪਿਛਲੇ ਕਾਫੀ ਸਮੇਂ ਤੋਂ ਇਸ ਪਾਰਟੀ ਦਾ ਡਾਊਨਫਾਲ ਹੋਇਆ ਹੈ। ਇਹ ਪਾਰਟੀ ਦੇ ਵੀ ਜਿੱਤਣ ਦੇ ਬਹੁਤੇ ਆਸਾਰ ਨਹੀਂ ਹਨ। ਜੇਕਰ ਤੁਸੀਂ ਦੇਖੋ ਤਾਂ ਜਿਹੜੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਸਰਜੀਤ ਕੌਰ ਖੜੀ ਹਨ, ਉਹ ਵੀ ਆਪਣਾ ਅਕਸ਼ ਗਵਾ ਚੁੱਕੇ ਹਨ, ਕਿਉਂਕਿ ਉਹਨਾਂ ਨੂੰ ਬਾਗੀ ਧੜੇ ਦਾ ਸਮਰਥਨ ਪ੍ਰਾਪਤ ਸੀ, ਪਰੰਤੂ ਉਹ ਬਾਗੀ ਧੜਾ ਜਿਹੜਾ ਸੀਗਾ ਉਸ ਤੋਂ ਉਹ ਅੱਕ ਕੇ, ਕਿਉਂਕਿ ਉਹਨਾਂ ਨੂੰ ਫੰਡ ਪ੍ਰੋਵਾਈਡ ਨਹੀਂ ਕਰਵਾਏ ਗਏ, ਤਾਂ ਉਹਨਾਂ ਨੇ ਅੱਕ ਕੇ ਜਿਹੜੀ ਦੂਸਰੀ ਪਾਰਟੀ ਆਮ ਆਦਮੀ ਪਾਰਟੀ ਜੁਆਇਨ ਕਰ ਲਈ ਸੀ। ਬਾਗੀ ਧੜੇ ਵੱਲੋਂ ਫਿਰ ਉਸ ਨੂੰ ਸ਼ਾਮ ਤੱਕ ਮਨਾ ਲਿਆ ਗਿਆ ਸੀ। ਇਸ ਤਰ੍ਹਾਂ ਅਸੀਂ ਦੇਖਦੇ ਹਾਂ ਕਿ ਸਰਜੀਤ ਕੌਰ, ਜੋ ਕਿ ਸ਼੍ਰੋਮਣੀ ਅਕਾਲੀ ਦਲ ਬਾਗੀ ਧੜੇ ਵੱਲੋਂ ਖੜੀ ਹੈ, ਉਸ ਦਾ ਵੀ ਕੋਈ ਬਹੁਤਾ ਪ੍ਰਭਾਵ ਪੈਣ ਵਾਲਾ ਨਹੀਂ ਹੈ, ਕਿਉਂਕਿ ਉਹ ਬਾਰ-ਬਾਰ ਦਲ ਬਦਲੇ ਹਨ ਤੇ ਲੋਕਾਂ ਵਿੱਚ ਉਹਨਾਂ ਦਾ ਜਿਹੜਾ ਉਤਸ਼ਾਹ ਸੀ, ਜੋਸ਼ ਸੀ, ਘੱਟ ਗਿਆ ਹੈ ਤੇ ਲੋਕ ਹੁਣ ਜਿਹੜਾ ਪ੍ਰਮੁੱਖ ਮੁਕਾਬਲਾ ਹੈ ਉਹ ਅਸੀਂ ਦੇਖਦੇ ਹਾਂ ਕਿ ਸਾਬਕਾ ਮੁੱਖ ਮੰਤਰੀ Charanjit Singh Channi ਅਤੇ ਵਰਤਮਾਨ ਮੁੱਖ ਮੰਤਰੀ BHAGWANT mant ਦੇ ਵਿਚਕਾਰ ਹੀ ਹੋਵੇਗਾ। ਜਲੰਧਰ ਹਲਕੇ ਵਿੱਚ ਜਾਂ ਦੁਆਬੇ ਹਲਕੇ ਵਿੱਚ ਅਸੀਂ ਦੇਖਦੇ ਹਾਂ ਕਿ ਕਾਂਗਰਸ ਦਾ ਹੀ ਪਲੜਾ ਭਾਰੀ ਰਹਿੰਦਾ ਹੈ, ਕਿਉਂਕਿ ਇੱਥੋਂ ਚਰਨਜੀਤ ਚੰਨੀ ਨੇ ਬਹੁਤ ਜ਼ਿਆਦਾ ਲੀਡ ਲੈ ਕੇ ਐਮਪੀ ਦੀ ਇਲੈਕਸ਼ਨ ਜਿੱਤੀ ਹੈ। ਦੂਸਰਾ ਆਪਾਂ ਇਹ ਵੀ ਦੇਖਦੇ ਹਾਂ ਕਿ ਇੱਥੇ ਕਾਂਗਰਸ ਨੂੰ ਕੁਝ ਵੀ ਗਵਾਉਣ ਵਾਲਾ ਨਹੀਂ ਹੈ, ਕਿਉਂਕਿ ਜਿਹੜੀ ਸੀਟ ਸੀ ਆਮ ਆਦਮੀ ਪਾਰਟੀ ਨੇ ਹੀ ਜਿੱਤੀ ਹੋਈ ਸੀਗੀ। ਇੱਥੇ ਜੇਕਰ ਕਾਂਗਰਸ ਜਿੱਤ ਜਾਂਦੀ ਹੈ ਤਾਂ ਉਸ ਨੂੰ ਇੱਥੋਂ ਲਾਭ ਹੀ ਪ੍ਰਾਪਤ ਹੋਵੇਗਾ। ਜੇਕਰ ਆਉਣ ਵਾਲੀਆਂ ਜਿਮਨੀ ਚਾਰ ਸੀਟਾਂ ਨੂੰ ਦੇਖੀਏ ਤਾਂ ਉਹ ਜ਼ਿਆਦਾਤਰ ਕਾਂਗਰਸ ਦੀਆਂ ਹੀ ਸੀਟਾਂ ਹਨ, ਜਿਵੇਂ ਕਿ ਡੇਰਾ ਬਾਬਾ ਨਾਨਕ ਦੀ ਵੀ ਕਾਂਗਰਸ ਕੋਲ ਹੀ ਸੀ ਤੇ ਦੂਸਰਾ ਗਿੱਦੜਬਾਹੇ ਦੀ ਵੀ ਉਹਨਾਂ ਕੋਲ ਹੀ ਸੀ ਤੇ ਚੱਬੇਵਾਲ ਦੀ ਵੀ ਕਾਂਗਰਸ ਦੀ ਹੀ ਸੀਟ ਸੀ। ਚੱਬੇਵਾਲ ਵੀ ਕਾਂਗਰਸ ਕੋਲ ਹੀ ਸੀ। ਆਮ ਆਦਮੀ ਪਾਰਟੀ ਕੋਲ ਸਿਰਫ ਬਰਨਾਲੇ ਦੀ ਹੀ ਸੀਟ ਹੈ, ਜਿਹੜੀ ਕਿ ਉਹ ਮੀਤ ਹੇਅਰ ਦੇ ਐਮਪੀ ਬਣਨ ਨਾਲ ਖਾਲੀ ਹੋਈ ਹੈ। ਅਜਿਹਾ ਵਿਸ਼ਵਾਸ ਕੀਤਾ ਜਾ ਰਿਹਾ ਕਿ ਜੇਕਰ ਇੱਥੋਂ ਕਾਂਗਰਸ ਜਿੱਤਦੀ ਹੈ ਤਾਂ ਉਸ ਨੂੰ ਆਉਣ ਵਾਲੀਆਂ ਚਾਰ ਸੀਟਾਂ ਤੇ ਵੀ ਬਹੁਮਤ ਮਿਲਣ ਦੇ ਪੂਰੇ ਆਸਾਰ ਹਨ। ਇੱਥੇ ਜ਼ਿਆਦਾਤਰ ਮੁਕਾਬਲਾ ਕਾਂਗਰਸ ਪਾਰਟੀ ਦੇ ਉਮੀਦਵਾਰ ਸੁਰਿੰਦਰ ਕੌਰ ਅਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਮਹਿੰਦਰ ਭਗਤ ਦੇ ਵਿਚਕਾਰ ਨੂੰ ਦੇਖਣ ਨੂੰ ਮਿਲੇਗਾ। ਹੁਣ ਅਸੀਂ ਦੇਖਦੇ ਹਾਂ ਕਿ ਕਾਂਗਰਸ ਪਾਰਟੀ ਦੇ ਪੱਖ ਵਿੱਚ ਕਿਹੜੇ-ਕਿਹੜੇ ਜਾਂ ਤੱਥ ਜਾਂਦੇ ਹਨ ਤੇ ਆਮ ਆਦਮੀ ਪਾਰਟੀ ਦੇ ਵਿਰੁੱਧ ਕਿਹੜੇ-ਕਿਹੜੇ ਤੱਥ ਹਨ।
ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਸ ਦਾ ਉਸ ਨੂੰ ਪਲੱਸ ਪੁਆਇੰਟ ਹੋ ਸਕਦਾ ਹੈ, ਪਰ ਕਾਂ ਆਮ ਆਦਮੀ ਪਾਰਟੀ ਨੇ ਜੋ ਲੋਕਾਂ ਨਾਲ ਵਾਅਦੇ ਕੀਤੇ ਸਨ, ਉਹਨਾਂ ਵਿੱਚੋਂ ਅਜੇ ਬਹੁਤ ਸਾਰੇ ਵਾਅਦੇ ਉਹਨਾਂ ਨੇ ਪੂਰੇ ਨਹੀਂ ਕੀਤੇ ਹਨ, ਜੋ ਕਿ ਆਮ ਆਦਮੀ ਪਾਰਟੀ ਲਈ ਕਮਜ਼ੋਰ ਕੜੀ ਹੋ ਸਕਦੇ ਹਨ। ਉਹਨਾਂ ਨੇ ਔਰਤਾਂ ਨੂੰ ਹਜ਼ਾਰ ਰੁਪਏ ਲਗਾਉਣ ਦਾ ਵਾਅਦਾ ਕੀਤਾ ਸੀ, ਪਰੰਤੂ ਅਜੇ ਤੱਕ ਉਹਨਾਂ ਨੇ ਇਹ ਵਾਅਦਾ ਪੂਰਾ ਨਹੀਂ ਕੀਤਾ। ਮੈਂ ਪਿਛਲੀ ਵਾਰ ਵੀ ਡਿਸਕਸ ਕੀਤਾ ਸੀ ਕਿ ਮੈਂ ਦਸੂਹੇ ਗਿਆ ਸੀ ਤੇ ਉੱਥੇ ਔਰਤਾਂ ਖੇਤਾਂ ਵੱਲ ਜਾ ਰਹੀਆਂ ਸਨ ਤੇ ਉਹ ਆਪਸ ਵਿੱਚ ਗੱਲ ਕਰ ਰਹੀਆਂ ਕਿ ਸਾਨੂੰ ਤਾਂ ਉਹਨੇ ਹਜ਼ਾਰ ਰੁਪਇਆ ਲਗਾਇਆ ਨਹੀਂ ਤੇ ਇਹਨੂੰ ਵੋਟ ਕਾਹਦੀ। ਤੇ ਇਸ ਤਰ੍ਹਾਂ ਦੇ ਜਿਹੜੇ ਲੋਕ ਲਹਿਰ ਚੱਲਦੀ ਆ ਅੰਦਰੋਂ ਅੰਦਰੀ, ਉਸ ਦਾ ਵੀ ਸਰਕਾਰ ਤੇ ਜਾਂ ਵੋਟਰਾਂ ਤੇ ਬੁਰਾ ਅਸਰ ਪੈਂਦਾ ਹੈ। ਤੇ ਦਸੂਹਾ ਹਲਕਾ ਜੋ ਕਿ ਆਮ ਆਦਮੀ ਪਾਰਟੀ ਐਮਪੀ ਇਲੈਕਸ਼ਨ ਵੇਲੇ ਹਾਰ ਗਈ ਸੀ। ਦੂਸਰਾ, ਇਹਨਾਂ ਨੇ ਮੁਲਾਜ਼ਮਾਂ ਨੂੰ ਪੈਨਸ਼ਨ ਸੰਬੰਧੀ ਅਜੇ ਤੱਕ ਨੋਟਿਸ ਨੋਟੀਫਿਕੇਸ਼ਨ ਜਾਰੀ ਨਹੀਂ ਕੀਤਾ। ਮੁਲਾਜ਼ਮ ਵਰਗ ਕਹਿ ਰਿਹਾ ਕਿ ਸਾਡੇ ਨਾਲ ਇਹਨਾਂ ਨੇ ਵਾਅਦਾ ਕੀਤਾ ਸੀ ਜੋ ਪੂਰਾ ਨਹੀਂ ਕੀਤਾ। ਉਹਨਾਂ ਨੇ ਅੱਜ ਵੀ ਆਪਣੇ ਘਰਾਂ ਦੇ ਬਾਹਰ ਸਟਿੱਕਰ ਚੇਪੇ ਹੋਏ ਹਨ ਕਿ ਸਾਡੀ ਪੁਰਾਣੀ ਪੈਨਸ਼ਨ ਸਕੀਮ ਲਾਗੂ ਕਰੋ। ਭਾਵੇਂ ਕਿ ਸਰਕਾਰ ਨੇ ਬਹੁਤ ਸਾਰੇ ਕਲੀਨਿਕ ਖੋਲ੍ਹ ਦਿੱਤੇ ਹਨ ਤੇ ਪਿੰਡ-ਪਿੰਡ ਕਲੀਨਿਕ ਪਹੁੰਚ ਵੀ ਚੁੱਕੇ ਹਨ, ਪਰੰਤੂ ਅਜੇ ਵੀ ਲੋਕਾਂ ਨੂੰ ਡਾਕਟਰਾਂ ਅਤੇ ਦਵਾਈਆਂ ਦੀ ਕਮੀ ਮਹਿਸੂਸ ਹੋ ਰਹੀ ਹੈ। ਲੋਕ ਕਹਿ ਰਹੇ ਹਨ ਕਿ ਭਾਵੇਂ ਥੋੜ੍ਹਾ ਕੰਮ ਕਰ ਲਓ, ਜ਼ਿਆਦਾ ਕਰਨ ਦੀ ਲੋੜ ਨਹੀਂ। ਤੇ ਇਸ ਤੋਂ ਇਲਾਵਾ ਸਰਕਾਰ ਨੇ ਬਹੁਤ ਸਾਰੇ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦਾ ਵਾਅਦਾ ਕੀਤਾ ਸੀ ਤੇ ਸਰਕਾਰ ਨੇ ਅਜੇ ਤੱਕ ਪੂਰਾ ਨਹੀਂ ਕੀਤਾ। ਦੂਸਰਾ, ਆਮ ਆਦਮੀ ਪਾਰਟੀ ਦੇ ਪੱਖ ਵਿੱਚ ਇਹ ਵੀ ਗੱਲਾਂ ਜਾਂਦੀਆਂ ਹਨ ਕਿ ਉਸਨੇ ਬਹੁਤ ਸਾਰੇ ਲੋਕਾਂ ਨੂੰ ਜਾਂ ਨਵੇਂ ਮੁੰਡਿਆਂ ਨੂੰ ਰੁਜ਼ਗਾਰ ਦਿੱਤਾ ਹੈ, ਛੇ ਸੌ ਯੂਨਿਟ ਮਾਫ ਕਰ ਦਿੱਤੇ ਹਨ, ਪਿੰਡ-ਪਿੰਡ ਜਾਂ ਹਲਕੇ ਵਾਈਜ਼ ਬਹੁਤ ਸਾਰੇ ਕਲੀਨਿਕ ਖੋਲ੍ਹ ਦਿੱਤੇ ਹਨ ਤੇ ਜੰਗੀ ਪੱਧਰ ਤੇ ਸਕੂਲਾਂ ਨੂੰ ਤਿਆਰ ਕੀਤਾ ਹੈ। ਪਰੰਤੂ ਇਹ ਵੀ ਦੇਖਿਆ ਜਾਂਦਾ ਹੈ ਕਿ ਬਹੁਤ ਸਾਰੇ ਸਕੂਲਾਂ ਵਿੱਚ ਅਜੇ ਜਾਂ ਇੱਕ ਅਧਿਆਪਕ ਹੈ ਜਾਂ ਬਿਨਾਂ ਅਧਿਆਪਕ ਤੋਂ ਹੀ ਚੱਲ ਰਹੇ ਹਨ। ਤੀਸਰਾ, ਇਹ ਵੀ ਦੇਖਣ ਦੇ ਸਾਹਮਣੇ ਆ ਰਿਹਾ ਕਿ ਜਿਹੜਾ ਨਸ਼ਾ ਹੈ ਉਹ ਪਹਿਲੇ ਨਾਲੋਂ ਕਾਫੀ ਵੱਧ ਚੁੱਕਾ ਹੈ। ਸਰਕਾਰ ਨੇ ਕਿਹਾ ਸੀ ਕਿ ਉਹ ਨਸ਼ਾ ਜਲਦੀ ਤੋਂ ਜਲਦੀ ਖਤਮ ਕਰ ਦੇਵੇਗੀ। ਭ੍ਰਿਸ਼ਟਾਚਾਰ ਵੀ ਗੁਪਤ ਰੂਪ ਨਾਲ, ਰਿਸ਼ਵਤਖੋਰੀ ਵੀ ਚੱਲ ਰਹੀ ਹੈ, ਜੋ ਕਿ ਆਮ ਦੇਖਣ ਨੂੰ ਮਿਲ ਜਾਂਦੀ ਹੈ, ਪਰੰਤੂ ਲੋਕ ਚੁੱਪ ਹਨ ਤੇ ਉਹ ਆਉਣ ਵਾਲੇ ਸਮੇਂ ਵੋਟਰਾਂ ਨੂੰ ਪ੍ਰਭਾਵਿਤ ਕਰ ਸਕਦੇ ਹਨ। ਕਾਂਗਰਸ ਪਾਰਟੀ ਦੇ ਪੱਖ ਵਿੱਚ ਇਹ ਵਿਚਾਰ ਜਾਂਦੇ ਹਨ ਕਿ ਉਹ ਜਿੱਤ ਦੇ ਘੋੜੇ ਤੇ ਸਵਾਰ ਹੈ। ਪੰਜਾਬ ਵਿੱਚ ਐਮਪੀ ਇਲੈਕਸ਼ਨ ਦੀਆਂ ਸੱਤ ਸੀਟਾਂ ਜਿੱਤ ਕੇ ਉਸ ਨੇ ਲੋਕਾਂ ਵਿੱਚ ਆਪਣੀ ਲਹਿਰ ਨੂੰ ਸਾਬਤ ਕਰ ਦਿੱਤਾ ਹੈ।
ਦੂਸਰਾ, ਕਾਂਗਰਸ ਪਾਰਟੀ ਦੇ ਕੇਂਦਰ ਵਿੱਚ ਵੀ ਉਸ ਦਾ ਰੁਤਬਾ ਵਧਿਆ ਹੈ ਤੇ ਕਾਂਗਰਸ ਪਾਰਟੀ ਆਪਸ ਵਿੱਚ ਮਿਲ ਕੇ ਸਰਕਾਰ ਦੇ ਵਿਰੁੱਧ ਲੜ ਰਹੀ ਹੈ ਤੇ ਇਹ ਵੀ ਦੇਖਣ ਨੂੰ ਮਿਲ ਰਿਹਾ ਹੈ ਕਿ ਇੱਥੋਂ ਕਾਂਗਰਸ ਜਿੱਤ ਸਕਦੀ ਹੈ, ਕਿਉਂਕਿ ਇੱਥੇ ਕਾਂਗਰਸ ਦਾ ਪ੍ਰਭਾਵ ਵੀ ਜ਼ਿਆਦਾ ਹੈ। ਦੂਸਰਾ, ਇਹ ਤਾਂ ਵੋਟਰ ਹੀ ਦੱਸਣਗੇ ਕਿ ਕੌਣ ਆਉਣ ਵਾਲੇ ਸਮੇਂ ਵਿੱਚ ਜਿੱਤੇਗਾ। ਸਾਡਾ ਸਾਰੇ ਉਮੀਦਵਾਰਾਂ ਨੂੰ, ਜਲੰਧਰ ਤੋਂ ਜੋ ਵੀ ਉਮੀਦਵਾਰ ਖੜ੍ਹੇ ਹਨ, ਉਹਨਾਂ ਨੂੰ ਬੈਸਟ ਵਿਸ਼ਿਜ਼ ਤੇ ਆਉਣ ਵਾਲੇ ਸਮੇਂ ਵਿੱਚ ਆਸ਼ਾ ਕਰਦੇ ਹਾਂ ਕਿ ਜੋ ਵੀ ਕੋਈ ਜਿੱਤੇਗਾ, ਆਮ ਆਦਮੀ ਪਾਰਟੀ ਦਾ ਜਾਂ ਕਾਂਗਰਸ ਦਾ, ਉਹ ਲੋਕ ਭਲਾਈ ਵੱਲ ਧਿਆਨ ਦੇਵੇਗਾ ਤੇ ਲੋਕਾਂ ਦੇ ਨਾਲ ਮਿਲ ਕੇ ਕੰਮ ਕਰੇਗਾ। ਧੰਨਵਾਦ, ਸ਼ੁਕਰੀਆ।